ਬੀਤੇ ਦਿਨੀ 20 ਤਰੀਕ ਦੀ ਦੇਰ ਸ਼ਾਮ ਨੂੰ ਤਰਸੇਮ ਸਿੰਘ ਨਾਮ ਦੇ, ਗੱਜੂ ਖੇੜਾ ਵਾਸੀ ਤਰਸੇਮ ਸਿੰਘ ਨਾਮ ਦੇ ਇੱਕ ਬੰਦੇ ਦਾ ਕਤਲ ਹੋਇਆ ਸੀ ਤੇ ਜਦੋਂ ਇਹਦੀ ਮੂਵਮੈਂਟ ਟਰੇਸ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਤਿੰਨ ਤੋਂ ਚਾਰ ਰੌਂਦ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਰਨ ਦੀ ਨੀਅਤ ਨਾਲ police ਪਾਰਟੀ ਤੇ ਫਾਇਰ ਕੀਤੇ। police ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਬੜੀ ਬਹਾਦਰੀ ਨਾਲ ਇਹਦਾ ਮੁਕਾਬਲਾ ਕੀਤਾ ਤੇ ਇਹਦੇ ਲੈਗ 'ਚ ਇੱਕ ਲੈਗ ਸ਼ਾਟ ਦੀ ਇੰਜਰੀ ਹੋਈ ਹੈ।
BANUR police ਵੱਲੋਂ ਖੇੜਾ ਗੱਜੂ ਸਿੰਘ 'ਚ ਕਤਲ ਕਰਕੇ ਲਾਸ਼ ਨੂੰ ਨਹਿਰ ਕਿਨਾਰੇ ਦੱਬਣ ਵਾਲੇ ਗੈਂਗਸਟਰ ਗੁਰਪ੍ਰੀਤ ਸਿੰਘ ਟੋਟੇ ਦਾ ਅੱਜ ਐਨਕਾਊਂਟਰ ਕਰ ਦਿੱਤਾ। ਇਸ ਬਾਰੇ ਜਾਣਕਾਰੀ ਦਿੰਦਿਆਂ SSP ਪਟਿਆਲਾ ਵਰੁਣ ਸ਼ਰਮਾ ਨੇ ਦੱਸਿਆ ਕਿ ਐਸਪੀ ਗੁਰਬੰਸ ਸਿੰਘ ਬੈਂਸ, ਡੀਐਸਪੀ ਮਨਜੀਤ ਸਿੰਘ ਬਰਾੜ ਦੀ ਯੋਗ ਅਗਵਾਈ ਹੇਠ ਥਾਣਾ ਮੁਖੀ BANUR ਇੰਸਪੈਕਟਰ ਅਰਸ਼ਦੀਪ ਸ਼ਰਮਾ ਨੇ ਕੁਝ ਦਿਨ ਪਹਿਲਾਂ ਪਿੰਡ ਖੇੜਾ ਗੱਜੂ 'ਚ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਕੁਝ ਹੀ ਸਮੇਂ 'ਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਵਿੱਚ ਦੋ ਦੋਸ਼ੀ ਫਰਾਰ ਹੋ ਗਏ ਸਨ, ਜਿਸ ਵਿੱਚ ਮੁੱਖ ਦੋਸ਼ੀ ਗੁਰਪ੍ਰੀਤ ਟੋਟਾ ਸੀ, ਜੋ police ਦੀ ਗ੍ਰਿਫਤ ਤੋਂ ਬਾਹਰ ਸੀ। ਪਿਛਲੇ ਕਾਫੀ ਸਮੇਂ ਤੋਂ ਥਾਣਾ ਮੁਖੀ BANUR ਇੰਸਪੈਕਟਰ ਅਰਸ਼ਦੀਪ ਸ਼ਰਮਾ ਪੂਰੀ ਮੁਸਤੈਦੀ ਦੇ ਨਾਲ ਇਸ ਮਾਮਲੇ ਨੂੰ ਸੁਲਝਾਉਣ ਲੱਗੇ ਹੋਏ ਸਨ। ਇਸੇ ਦੌਰਾਨ ਅੱਜ ਉਹਨਾਂ ਨੂੰ ਪਤਾ ਲੱਗਿਆ ਕਿ ਗੁਰਪ੍ਰੀਤ ਆਫ ਟੋਟਾ ਗਿਆਨ ਸਾਗਰ ਦੇ ਪਿਛਲੇ ਪਾਸੇ ਬਣੀ ਹੋਈ ਛੋਟੀ ਸੜਕ ਵੱਲ ਮੋਟਰਸਾਈਕਲ ਉੱਤੇ ਕਿ ਗੁਰਪ੍ਰੀਤ ਆਫ ਟੋਟਾ ਗਿਆਨ ਸਾਗਰ ਦੇ ਪਿਛਲੇ ਪਾਸੇ ਬਣੀ ਹੋਈ ਛੋਟੀ ਸੜਕ ਵੱਲ ਮੋਟਰਸਾਈਕਲ ਉੱਤੇ ਕਿਸੇ ਨਵੀਂ ਵਾਰਦਾਤ ਨੂੰ ਅੰਜਾਮ ਦੇਣ ਲਈ ਘੁੰਮ ਰਿਹਾ ਹੈ। ਜਦੋਂ police ਪਾਰਟੀ ਨੇ ਉਸ ਦਾ ਪਿੱਛਾ ਕੀਤਾ ਤਾਂ ਉਸਨੇ police ਪਾਰਟੀ ਉੱਤੇ ਫਾਇਰ ਕਰ ਦਿੱਤਾ ਅਤੇ ਜਵਾਬੀ ਕਾਰਵਾਈ 'ਚ police ਨੇ ਵੀ ਫਾਇਰ ਕੀਤਾ, ਜੋ ਗੁਰਪ੍ਰੀਤ ਸਿੰਘ ਦੀ ਲੱਤ 'ਚ ਵੱਜੀ, ਜਿਸ ਕਾਰਨ ਉਹ ਖੇਤਾਂ 'ਚ ਡਿੱਗ ਗਿਆ। police ਨੇ ਆਪਣੀ ਮੁਸਤੈਦੀ ਦਿਖਾਉਂਦਿਆਂ ਉਕਤ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ। SSP ਵਰੁਣ ਸ਼ਰਮਾ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮਾਨਯੋਗ DGP Punjab ਦੇ ਕਲੀਅਰ ਡਾਇਰੈਕਸ਼ਨਸ ਨੇ zero tolerance towards criminals and gangsters, ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਦੋਂ ਵੀ ਕੋਈ ਹੀਨਸ ਜਾਂ ਸੰਗੀਨ ਅਪਰਾਧ ਹੁੰਦਾ ਹੈ ਤੇ ਪਟਿਆਲਾ police ਇਮੀਡੀਏਟਲੀ ਉਹਦੀ ਡਿਟੈਕਸ਼ਨ ਤੇ ਕੰਮ ਕਰਨਾ ਸ਼ੁਰੂ ਕਰਦੀ ਹੈ। ਬੀਤੇ ਦਿਨੀ 20 ਤਰੀਕ ਦੀ ਦੇਰ ਸ਼ਾਮ ਨੂੰ ਤਰਸੇਮ ਸਿੰਘ ਨਾਮ ਦੇ, ਗੱਜੂ ਖੇੜਾ ਵਾਸੀ ਤਰਸੇਮ ਸਿੰਘ ਨਾਮ ਦੇ ਇੱਕ ਬੰਦੇ ਦਾ ਕਤਲ ਹੋਇਆ ਸੀ ਤੇ ਉਹਦੇ 'ਚ ਲੋੜੀਂਦਾ ਜਿਹੜਾ ਇਹ ਕਾਤਲ ਸੀਗਾ ਗੁਰਪ੍ਰੀਤ ਸਿੰਘ ਉਰਫ ਟੋਂਟਾ, ਅੱਜ ਇਹਦੀ DSP ਰਾਜਪੁਰਾ ਤੇ SHO BANUR ਤੇ SPD 34 CIA Patiala ਦੀ ਟੀਮਾਂ ਨੂੰ ਇਹਦੀ ਮੂਵਮੈਂਟ ਬਾਰੇ ਇਨਫੋਰਮੇਸ਼ਨ ਸੀਗੀ ਤੇ ਜਦੋਂ ਇਹਦੀ ਮੂਵਮੈਂਟ ਟਰੇਸ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਤਿੰਨ ਤੋਂ ਚਾਰ ਰੌਂਦ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਰਨ ਦੀ ਨੀਅਤ ਨਾਲ police ਪਾਰਟੀ ਤੇ ਫਾਇਰ ਕੀਤੇ।
police ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਬੜੀ ਬਹਾਦਰੀ ਨਾਲ ਇਹਦਾ ਮੁਕਾਬਲਾ ਕੀਤਾ ਤੇ ਇਹਦੇ ਲੈਗ 'ਚ ਇੱਕ ਲੈਗ ਸ਼ਾਟ ਦੀ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨੂੰ ਜਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਸਿਵਲ ਹਸਪਤਾਲ 'ਚ ਜੀਰੇ ਇਲਾਜ ਇਹਨੂੰ ਦਾਖਲ ਕਰਾਇਆ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਇਨਸਾਨ ਤੇ ਪਹਿਲਾਂ ਵੀ ਡਕੈਤੀ ਦੇ ਤੇ ਇਰਾਦਾ ਕਤਲ ਦੇ ਦੋ ਤਿੰਨ ਹੋਰ ਮੁਕੱਦਮੇ ਵੀ ਦਰਜ ਆ ਤੇ ਇਹਦੇ ਤੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਵੀ ਅਸੀਂ ਬਰਾਮਦ ਕੀਤਾ ਤੇ ਜਿਹੜੀ ਇਹਦੇ ਮੋਟਰਸਾਈਕਲ ਬਰਾਮਦ ਹੋਈ ਆ, ਉਹ ਵੀ ਚੋਰੀ ਦੀ ਮੋਟਰਸਾਈਕਲ ਸੀਗੀ। ਤੇ ਬੜਾ ਇਹ ਸਖਤ ਸੁਨੇਹਾ ਆ ਕਿ ਕੋਈ ਵੀ ਗੈਂਗਸਟਰ ਅਤੇ ਕ੍ਰਿਮੀਨਲ, ਉਹ ਪਟਿਆਲਾ police ਦੇ ਸਾਰੀ ਰਡਾਰ ਤੇ ਹੈਗੇ ਆ ਤੇ ਕਿਸੇ ਪ੍ਰਕਾਰ ਦੇ crime ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਜਿਹੜੇ ਪਹਿਲਾਂ crime ਕੀਤੇ ਉਹ ਥਾਣਾ BANUR 'ਚ ਹੀ ਕੀਤੇ ਆ, ਕਿਤੇ ਬਾਹਰ ਵੀ ਕੀਤੇ ਆ ਜੀ?
ਦੇਖੋ ਜੀ, ਇਹਨੇ ਫਤਿਹਗੜ੍ਹ, BANUR ਤੇ ਰਾਜਪੁਰਾ ਏਰੀਏ 'ਚ ਇਹਦੇ ਪਹਿਲੇ crime ਹੈਗੇ ਆ ਜੀ।